ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਗਲੋਬਲ ਸਟਾਰ Diljit ਦੋਸਾਂਝ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਨੇ, ਕਿਉਂਕਿ ਸਭ ਤੋਂ ਪਹਿਲਾਂ ਜੇ ਆਪਾਂ ਇਸ ਸਾਲ ਦੀ ਗੱਲ ਕਰੀਏ ਤਾਂ ਇਸ ਸਾਲ ਉਹਨਾਂ ਲਈ ਬਹੁਤ ਧਮਾਕੇਦਾਰ ਰਿਹਾ। ਕੈਨੇਡਾ, ਅਮਰੀਕਾ ਜਿੰਨੇ ਵੀ ਸ਼ੋਅ ਕੀਤੇ ਸਾਰੇ ਸੋਲਡ ਆਊਟ ਗਏ। ਉਸ ਤੋਂ ਬਾਅਦ ਨੈਟਫਲਿਕਸ 'ਤੇ ਚਮਕੀਲਾ ਰਿਲੀਜ਼ ਹੋਈ, ਚਮਕੀਲਾ ਨੇ ਵੀ ਸਾਰੇ ਰਿਕਾਰਡ ਤੋੜ ਦਿੱਤੇ, ਸੁਪਰ ਹਿੱਟ ਬਲੌਕਬਸਟਰ ਸਾਬਤ ਹੋਈ ਚਮਕੀਲਾ। ਤੇ ਉਸ ਤੋਂ ਬਾਅਦ ਜੱਟ ਐਂਡ ਜੂਲੀਅਟ ਥ੍ਰੀ, ਇਹ ਵੀ ਫਿਲਮ ਜਿਹੜੀ ਬਲੌਕਬਸਟਰ ਗਈ ਹੈ। ਤੇ ਅਕਸਰ ਆਪਾਂ ਦੇਖਦੇ ਸੋਸ਼ਲ ਮੀਡੀਆ ਤੇ Diljit ਕਾਫੀ ਐਕਟਿਵ ਰਹਿੰਦੇ ਨੇ ਅਤੇ ਟਵਿੱਟਰ ਤੇ ਉਹਨਾਂ ਨੇ ਇੱਕ ਫੋਟੋ ਸਾਂਝੀ ਕੀਤੀ ਸੀ, ਜਿਸ ਦੇ ਰਿਪਲਾਈ ਦੇ ਵਿੱਚ ਕੁਝ ਅਜਿਹੀ ਖੁਸ਼ਖਬਰੀ ਸਾਹਮਣੇ ਨਿਕਲ ਕੇ ਆਈ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ Diljit ਦੋਸਾਂਝ Pakistan ਵੀ ਆਪਣਾ ਕੰਸਰਟ ਕਰਨ, ਕਿਉਂਕਿ ਇੱਕ ਯੂਜ਼ਰ ਨੇ ਉਹਨਾਂ ਨੂੰ ਕਮੈਂਟ ਕੀਤਾ ਸੀ, ਲਹਿੰਦੇ ਪੰਜਾਬ ਤੋਂ ਅਹਿਮਦ ਵੜੈਚ ਨਾਮ ਦੇ ਇੱਕ ਸ਼ਖਸ ਨੇ ਉਹਨਾਂ ਨੂੰ ਇੱਕ ਕਮੈਂਟ ਕੀਤਾ ਸੀ। ਉਹ ਕਮੈਂਟ ਕੀ ਸੀਗਾ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਹਾਲ ਹੀ ਦੇ ਵਿੱਚ ਟਵਿੱਟਰ ਉੱਤੇ ਇੱਕ ਫੋਟੋ ਸ਼ੇਅਰ ਕੀਤੀ ਸੀ Diljit ਦੋਸਾਂਝ ਨੇ ਤੇ ਉਸ ਤੋਂ ਬਾਅਦ ਤੇ ਕਾਫੀ ਜਿਹੜੀ ਫੋਟੋ ਸੁਰਖੀਆਂ ਦੇ ਵਿੱਚ ਆਈ। ਦਰਅਸਲ ਅਹਿਮਦ ਵੜੈਚ ਨਾਮ ਦੇ ਇੱਕ ਯੂਜ਼ਰ ਨੇ ਇਸ ਫੋਟੋ ਤੇ ਕਮੈਂਟ ਲਿਖਿਆ ਅਤੇ ਕਿਹਾ, ਭਾਜੀ Pakistan punjab ਵੀ ਕੰਸਰਟ ਕਰਨ ਆਓ। ਤੇ ਇਸ ਦਾ ਜਵਾਬ ਦਿੰਦੇ ਹੋਏ Diljit ਦੋਸਾਂਝ ਨੇ ਕਿਹਾ ਕਿ ਮੈਨੂੰ ਵੀਜ਼ਾ ਅਤੇ ਬਾਕੀ ਸਭ ਬਾਰੇ ਕੁਝ ਪਤਾ ਨਹੀਂ, ਜੇਕਰ ਮੈਨੇਜਮੈਂਟ ਕੁਝ ਕਰੇ ਤਾਂ ਸ਼ਾਇਦ ਭਵਿੱਖ ਵਿੱਚ ਪਲਾਨ ਹੋ ਸਕਦਾ ਹੈ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ Diljit ਦੋਸਾਂਝ ਜਲਦ ਹੀ Pakistan ਵਿੱਚ ਕੰਸਰਟ ਕਰ ਸਕਦੇ ਨੇ। ਤਾਂ ਹੋ ਸਕਦਾ ਹੈ ਕਿ ਜਿੱਥੇ Diljit ਦੋਸਾਂਝ ਬਾਕੀ ਮੁਲਕਾਂ ਦੇ ਵਿੱਚ ਜਾਂਦੇ ਨੇ, ਅਮਰੀਕਾ, ਆਸਟ੍ਰੇਲੀਆ, ਕੈਨੇਡਾ, ਤੇ ਹਮੇਸ਼ਾ ਉਹਨਾਂ ਦੇ ਜਿਹੜੇ ਸ਼ੋਅ ਨੇ ਹਾਊਸਫੁੱਲ ਜਾਂਦੇ ਨੇ, ਕਿਉਂਕਿ ਉਹਨਾਂ ਦੇ ਫੈਨਸ ਇੰਨੇ ਵੱਡੇ ਤਾਦਾਦ ਦੇ ਵਿੱਚ ਨੇ। ਉਹ ਅਕਸਰ ਇਹ ਵੇਟ ਕਰਦੇ ਰਹਿੰਦੇ ਨੇ ਕਦੋਂ Diljit ਰਿਪੀਟ ਉਹ ਅਕਸਰ ਇਹ ਵੇਟ ਕਰਦੇ ਰਹਿੰਦੇ ਨੇ ਕਿ ਕਦੋਂ Diljit ਦੋਸਾਂਝ ਸਾਡੇ ਮੁਲਕ ਆਵੇ, ਸਾਡੇ ਦੇਸ਼ ਆਵੇ ਤੇ ਅਸੀਂ ਉਹਨਾਂ ਦਾ ਜਾ ਕੇ ਕੰਸਰਟ ਦੇਖੀਏ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ Pakistan ਜਾ ਕੇ ਵੀ Diljit ਦੋਸਾਂਝ ਕੰਸਰਟ ਕਰ ਸਕਦੇ ਨੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।